ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ ਤਬਕਾਤੀ ਜਥੇਬੰਦੀਆਂ ਦੀ, ਇਹਦੇ ਵਿੱਚ ਕਿਹੜੇ-ਕਿਹੜੇ ਏਜੰਡਿਆਂ ਤੇ ਗੱਲ ਕੀਤੀ ਹੈ ਜੀ ਤੇ ਕੀ-ਕੀ ਕਾਰਜ ਇਹਦੇ ਮੀਟਿੰਗ ਵਿੱਚ ਨਿਕਲੇ ਜੀ?
ਦੇਖੋ, ਅੱਜ ਸਾਥੀਓ ਜਿਹੜੀ ਤਬਕਾਤੀ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਸਾਡਾ ਵਿਚਾਰ ਬਣਿਆ ਵੀ ਸਰਕਾਰ ਨੇ ਜਿਹੜੇ ਇਹ ਹੜ੍ਹ ਆਏ ਨੇ, ਸਰਕਾਰ ਦੀ ਅਣਗਹਿਲੀ ਨਾਲ ਆਏ ਆ। ਜਿੰਨੀ ਮਾਰ ਪਈ ਹੈ ਇਹ, ਜਿਵੇਂ ਗੇਟਾਂ ਦੇ ਵਿੱਚੋਂ, ਜਿਹੜੇ ਡੈਮਾਂ ਦੇ ਵਿੱਚੋਂ ਪਾਣੀ ਛੱਡਣ ਦਾ ਜਿਹੜਾ ਤਰੀਕਾਕਾਰ ਸੀ, ਉਹਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਪਾਈ ਗਈ ਹੈ ਤੇ ਸਰਕਾਰ ਇਹ ਹੜ੍ਹ ਲਿਆਉਣ ਦੀ ਜ਼ਿੰਮੇਵਾਰ ਹੈ। ਪਰ ਲੋਕਾਂ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਵਾਸਤੇ ਵੀ ਇੱਕ ਹੜ੍ਹ ਬਰਾਬਰ ਦਾ ਲਿਆਂਦਾ। ਭਾਵੇਂ ਜਿਹੜਾ ਉਹ ਹੜ੍ਹ ਬਰਾਬਰ ਦਾ ਲਿਆਂਦਾ, ਉਹਨਾਂ ਨੇ ਹਮਦਰਦੀ ਲੋਕਾਂ ਨਾਲ ਦਿਖਾਈ ਹੈ, ਉਹ ਹੁਣ ਵੀ ਚੱਲ ਰਿਹਾ ਹੈ। ਪਰ ਅਸੀਂ ਤਬਕਾਤੀ ਜਥੇਬੰਦੀਆਂ ਦੇ ਵਿੱਚ ਇਹ ਵਿਉਂਤਬੰਦੀ ਬਣਾਈ ਹੈ ਕਿ ਇਹ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਹੈ, ਇਹ ਲੰਮੇ ਅਰਸੇ ਦੀ ਮਦਦ ਦੀ ਲੋੜ ਪੈਣੀ ਹੈ। ਉਹ ਲੰਮੇ ਅਰਸੇ ਦਾ ਮਤਲਬ ਇਹ ਵੀ ਹੁਣ ਤਾਂ ਜਿਹੜੇ ਹੜ੍ਹ ਪੀੜਤ ਲੋਕ ਨੇ ਘਰਾਂ ਤੋਂ ਬਾਹਰ ਬੈਠੇ ਆ, ਜਿੰਨਾ ਚਿਰ ਉਹ ਉਹਨਾਂ ਘਰਾਂ ਦੇ ਵਿੱਚ ਨਹੀਂ ਜਾਂਦੇ ਤਾਂ ਉਹਨਾਂ ਨੂੰ ਜਿਹੜਾ ਸਾਜੋ ਸਮਾਨ 6 ਮਹੀਨਿਆਂ ਵਾਸਤੇ ਦੇਣਾ ਹੈ। ਜੇ ਕਿਸਾਨਾਂ ਨੂੰ ਫਸਲਾਂ ਬੀਜ ਕੇ ਉਹਨਾਂ ਕਣਕਾਂ ਦੇ ਵਿੱਚ ਉਹਨਾਂ ਦੇ ਹਰੇ ਭਰੇ ਖੇਤ ਕਰਨੇ ਨੇ, ਤਾਂ ਇਹਦੇ ਵਾਸਤੇ ਵੱਡੀ ਪੱਧਰ ਤੇ ਪੈਸੇ ਟੁੱਕਰ ਦੀ ਲੋੜ ਵੀ ਪਊ, ਬੀਜਾਂ ਖਾਦਾਂ ਦੀ ਲੋੜ ਵੀ ਪਊ, ਪਸ਼ੂਆਂ ਦੇ ਪੱਠੇ ਤੱਥਿਆਂ ਦੀ ਲੋੜ ਵੀ ਪੈਣੀ ਹੈ, ਮਜ਼ਦੂਰਾਂ ਦੇ ਖਾਣ ਵਾਸਤੇ ਸਾਜੋ ਸਮਾਨ ਦੀ ਲੋੜ ਵੀ ਪੈਣੀ ਹੈ, ਦਵਾਈਆਂ ਦੀ ਲੋੜ ਵੀ ਪੈਣੀ ਹੈ, ਕੱਪੜਿਆਂ ਦੀ ਲੋੜ ਵੀ ਪੈਣੀ ਹੈ ਤੇ ਬੱਚਿਆਂ ਦੀ ਪੜ੍ਹਾਈ ਵਾਸਤੇ ਉਹਨਾਂ ਦੀਆਂ ਕਿਤਾਬਾਂ ਦੀ ਲੋੜ ਵੀ ਪੈਣੀ ਹੈ। ਇਹ ਸਾਰਾ ਜੋ ਸਾਜੋ ਸਮਾਨ ਦੇਣ ਦਾ ਜਿਹੜਾ ਇੱਕ ਪਲਾਨ ਬਣਾਈ ਹੈ ਅਸੀਂ ਤਬਕਾਤੀ ਜਥੇਬੰਦੀਆਂ ਨੇ, ਇਹ ਲਗਭਗ 1.5-2 ਮਹੀਨੇ ਦੀ ਪਲਾਨ ਹੈ। ਇਹਦੀ ਖਾਤਰ ਅਸੀਂ ਬਾਹਰ ਬੈਠੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਦੂਜੇ ਸੂਬਿਆਂ ਦੇ ਵਿੱਚ ਬੈਠੀਆਂ ਜਨਤਕ ਜਥੇਬੰਦੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਇਸ ਪਲਾਨ ਨੂੰ ਇਸ ਤਰੀਕੇ ਨਾਲ ਬਣਾਓ ਤਾਂ ਕਿ ਤੁਹਾਡੀ ਦਿੱਤੀ ਹੋਈ ਮਦਦ ਪੀੜਤ ਲੋਕਾਂ ਦੇ ਘਰਾਂ ਤੱਕ ਤਰੀਕੇ ਸਹੀ ਹੇਠਾਂ ਤੱਕ ਪਹੁੰਚ ਜੇ। ਅਸੀਂ ਉਹਨਾਂ ਨੂੰ ਲੰਮੇ ਦਾ ਤੋਂ ਪਸ਼ੂਆਂ ਦੇ ਪੱਠੇ ਤੱਥੇ ਦਾ, ਜਿਹੜੀਆਂ ਗੱਲਾਂ ਮੈਂ ਪਹਿਲਾਂ ਗਿਣਾਈਆਂ ਨੇ, ਉਹ ਸਾਰਾ ਸਾਜੋ ਸਮਾਨ ਉੱਥੇ ਪਹੁੰਚਦਾ ਹੋ ਜਾਵੇ। ਇਸ ਕਰਕੇ ਸਾਡੀਆਂ ਤਬਕਾਤੀ ਜਥੇਬੰਦੀਆਂ ਨੇ ਆਪਦੀ ਪੂਰੀ ਵਿਉਂਤ ਬਣਾ ਲਈ ਹੈ। ਪਹਿਲੀ ਮੀਟਿੰਗ ਦੇ ਵਿੱਚ ਪਿੰਡਾਂ ਦੇ ਵਿੱਚ ਸਾਡੇ ਸਾਥੀ ਆਉਣਗੇ ਫੰਡ ਇਕੱਠਾ ਕਰਨ ਦੀ ਖਾਤਰ। ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਜਿਹੜੇ ਉਹਨਾਂ ਨਾਲ ਹਮਦਰਦੀ ਕਰਦੇ ਨੇ ਹੜ੍ਹ ਪੀੜਤ ਲੋਕਾਂ ਨਾਲ, ਵੀ ਉਹਨਾਂ ਨੂੰ ਖੁੱਲ੍ਹ ਕੇ ਆਪਣਾ ਫੰਡਾ ਚੰਦਾ ਦੇਣ ਤੇ ਖੁੱਲ੍ਹ ਕੇ ਉਹਨਾਂ ਨੂੰ ਕਣਕ ਦੇ ਰੂਪ ਦੇ ਵਿੱਚ, ਤੂੜੀ ਦੇ ਰੂਪ 'ਚ, ਕੱਪੜਿਆਂ ਦੇ ਰੂਪ ਦੇ ਵਿੱਚ ਮਦਦ ਕਰਨ ਦੀ ਉਹਨਾਂ ਦੀ ਪੂਰੀ ਸਪੋਰਟ ਕਰਨ, ਤਾਂ ਕਿ ਤੁਹਾਡੇ ਦਿੱਤੇ ਹੋਏ ਸਮਾਨ ਨਾਲ ਹੜ੍ਹ ਪੀੜਤਾਂ ਦੇ ਜ਼ਖਮਾਂ ਤੇ ਮੱਲ੍ਹਮ ਕੀਤੀ ਜਾ ਸਕੇ, ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾ ਸਕੇ। ਇਹ ਪਲਾਨ ਦੀ ਖਾਤਰ ਜਿਹੜੀ ਅਸੀਂ ਨੇ ਅੱਜ ਸਾਰੀ ਸਕੀਮ ਬਣਾ ਕੇ ਪਹਿਲੀ ਮੀਟਿੰਗ ਹੈ ਅੱਜ ਸਮਾਪਤ ਕਰ ਰਹੇ ਹਾਂ। ਅਗਲੀ ਮੀਟਿੰਗ ਕਰਨ ਤੋਂ ਬਾਅਦ ਅਗਲੇ ਫੈਸਲੇ ਅਸੀਂ ਫੇਰ ਲਵਾਂਗੇ।